ਹੈਲੋ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਦੇ ਵਿੱਚ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਸਲਵਾਰ ਦੀ ਮੂਰੀ ਹੈ ਜਿਹੜੀ ਆਪਣੀ ਕਿਉਂ ਘੁੰਮਦੀ ਹੈ, ਤੇ ਤੁਹਾਨੂੰ ਦੱਸਾਂਗੀ ਕਿ ਆਪਾਂ ਨੇ ਕਿਹੜਾ ਤਰੀਕਾ ਅਪਣਾਉਣਾ ਹੈ ਵੀ ਜਿਹਦੇ ਨਾਲ ਆਪਣੀ ਜਿਹੜੀ ਸਲਵਾਰ ਦੀ ਮੂਰੀ ਹੈ ਉਹ ਬਿਲਕੁਲ ਪਰਫੈਕਟ ਰਹਿੰਦੀ ਹੈ, ਘੁੰਮਦੀ ਨਹੀਂ ਹੈਗੀ ਬਿਲਕੁਲ ਵੀ। ਠੀਕ ਹੈ ਜੀ। ਜਿਵੇਂ ਕਿ ਆਪਾਂ ਨੇ ਨਾ ਇਹ ਮੂਰੀ ਤਿਆਰ ਕਰੀ ਹੋਈ ਹੈ, ਬਣਾਈ ਹੋਈ ਹੈ, ਆਪਾਂ ਨੇ ਆਪਾਂ ਨੇ ਸੀਣ ਲਾਣੀ ਹੈਗੀ ਹੈ ਜਿਹੜੀ ਆਪਣੀ ਮੂਰੀ ਦੀ ਹੁੰਦੀ ਹੈ। ਤੇ ਆਪਾਂ ਨੇ ਕੀ ਧਿਆਨ ਰੱਖਣਾ ਹੈ, ਕਈ ਜਿਹੜੇ ਹੁੰਦੇ ਆ ਨਾ, ਇਹ ਜਿਹੜੀਆਂ ਆਪਣੀਆਂ ਕੁੰਦਿਆਂ ਦੀਆਂ ਸੀਣਾਂ ਹੁੰਦੀਆਂ ਨੇ, ਇਹਨਾਂ ਨੂੰ ਐ ਅੱਗੇ ਪਿੱਛੇ ਕਰਕੇ ਸੀਣ ਲਾ ਦਿੰਦੇ ਨੇ ਐਵੇਂ। ਇਹ ਜਿਕਣਾ ਆਹ ਸੀਣ ਆਪਣੀ ਇੱਥੇ ਹੈ ਤੇ ਦੂਜੀ ਸੀਣ ਆਪਣੀ ਆਹ ਇੱਧਰ ਹੈ, ਤੇ ਉਹ ਕੀ ਕਰਦੇ ਨੇ, ਐਵੇਂ ਸੀਣ ਲਾ ਦਿੰਦੇ ਨੇ, ਜਿਹਦੇ ਨਾਲ ਕਿ ਆਪਣੀ ਜਿਹੜੀ ਮੂਰੀ ਹੈ ਘੁੰਮ ਜਾਂਦੀ ਹੈ। ਆਪਾਂ ਨੇ ਕੀ ਧਿਆਨ ਰੱਖਣਾ ਹੈ, ਜਿਹੜੀ ਆਪਣੀ ਆਹ ਸਿਲਾਈ ਹੈ ਤੁਹਾਨੂੰ ਦਿਖਦੀ ਹੋਊਗੀ, ਇੱਕ ਮਿੰਟ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਆਹ ਦੇਖੋ, ਜਿਵੇਂ ਕਿ ਆਹ ਆਪਣੀ ਲਾਈਨ ਹੈ, ਠੀਕ ਹੈ ਜੀ, ਤੇ ਇੱਧਰ ਆਹ ਆਪਣੀ ਲਾਈਨ ਹੈ, ਤੇ ਆਹ ਨਾ ਆਪਾਂ ਨੇ ਦੋਨੋਂ ਇਹ ਐਵੇਂ ਆਪਾਂ ਨੇ ਮਿਲਾ ਕੇ ਰੱਖਣੀ ਹੈ ਬਿਲਕੁਲ, ਇਹ ਆਪਣੀ ਜਿਹੜੀ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ ਹੈਗੀ, ਠੀਕ ਹੈ ਜੀ। ਤੇ ਫਿਰ ਇੱਥੇ ਆਪਾਂ ਨੇ ਆਪਣੀ ਮੂਰੀ ਦਾ ਨਿਸ਼ਾਨ ਲਗਾਉਣਾ ਹੈ, ਜਿੰਨੀ ਵੀ ਆਪਾਂ ਨੇ ਮੂਰੀ ਜਿਹੜੀ ਰੱਖਣੀ ਹੈ। ਸਾਡੀ ਜਿਹੜੀ ਮੂਰੀ ਹੈ ਉਹ ਹੈਗੀ ਹੈ ਛੇ ਇੰਚ, ਠੀਕ ਹੈ ਜੀ। ਤੇ ਜਿਹੜੇ ਆਪਾਂ ਆਹ ਪਿੱਛੇ ਤੋਂ ਲੈਣੀ ਹੈ ਮੂਰੀ, ਇਹ ਆਪਾਂ ਨੇ ਡੇਢ ਇੰਚ ਫਾਲਤੂ ਲੈਣੀ ਹੈ, ਸਾਢੇ ਸੱਤ ਤੇ ਨਿਸ਼ਾਨ ਲਗਾਉਣਾ ਹੈ ਇਹਦਾ, ਤੇ ਇਹਨੂੰ ਆਪਾਂ ਨੇ ਐ ਮਿਲਾ ਦੇਣਾ, ਠੀਕ ਹੈ ਜੀ। ਇੱਕ ਤਾਂ ਇਹ ਤਰੀਕਾ ਹੈ ਵੀ ਇਹ ਆਪਾਂ ਨੇ ਭੁੱਲਣਾ ਨਹੀਂ ਹੈਗਾ, ਤੇ ਇੱਕ ਹੋਰ ਤਰੀਕਾ ਹੈ ਜਿਹਦੇ ਨਾਲ ਕਿ ਆਪਣਾ ਬਲ ਜਿਹੜਾ ਹੈ ਨਾ ਸਲਵਾਰ ਦਾ, ਜਿਹਦੇ ਨਾਲ ਮੂਰੀ ਘੁੰਮਦੀ ਹੈ। ਜਿਵੇਂ ਕਿ ਆਪਣੇ ਇਹ ਕੁੰਦੇ ਨੇ, ਹਲੇ ਸਲਵਾਰ ਦੇ ਵਿੱਚ ਵਲ ਨਹੀਂ ਪਾਏ ਮੈਂ, ਇਹ ਇੱਕ ਮਿੰਟ, ਜਿਵੇਂ ਕਿ ਆਹ ਹੈ ਆਪਣਾ ਕੁੰਦਾ, ਜਿਹਨੂੰ ਕਿ ਕਈ ਗੋਡਾ ਵੀ ਬੋਲਦੇ ਆ, ਆਪਾਂ ਨੇ ਇਹਦਾ ਸੈਂਟਰ ਕਰ ਲੈਣਾ ਹੈ, ਠੀਕ ਹੈ ਜੀ। ਇਹਦਾ ਆਪਾਂ ਨੇ ਐਵੇਂ ਆਹ ਸੀਣ ਦੇ ਨਾਲ ਆਪਾਂ ਨੇ ਬਿਲਕੁਲ ਇਹ ਸੀਣ ਆਪਣੀ ਮਿਲਾ ਲੈਣੀ ਹੈ, ਤੇ ਆਹ ਆਪਾਂ ਨੇ ਨਾ ਸੈਂਟਰ ਕਰ ਲੈਣਾ ਹੈ ਸਲਵਾਰ ਦਾ, ਤੇ ਇੱਥੇ ਆਪਾਂ ਨੇ ਇੱਕ ਵਲ ਪਾਉਣਾ ਹੈ, ਇਹ ਐਵੇਂ।
ਐਵੇਂ ਆਹ ਵਲ ਪਾਉਣਾ ਹੈ ਆਪਾਂ ਨੇ, ਅਤੇ ਇਹਦੇ ਨਾਲ ਵੀ ਤੁਹਾਡੀ ਸਲਵਾਰ ਦੀ ਜਿਹੜੀ ਮੂਰੀ ਹੈ ਬਿਲਕੁਲ ਵੀ ਨਹੀਂ ਘੁੰਮੂਗੀ। ਜੇ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਕਿ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਮਿਲ ਸਕੇ। ਅਤੇ ਪਲੀਜ਼ ਵੀਡੀਓ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਇਹਦੇ ਵਿੱਚ ਕੁਛ ਸਮਝ ਆਇਆ ਕਿ ਨਹੀਂ ਸਮਝ ਆਇਆ ਹੈਗਾ। ਜੇ ਤੁਸੀਂ ਮਤਲਬ ਵੀਡੀਓ ਦੇ ਵਿੱਚ ਕੋਈ ਇੰਪਰੂਵਮੈਂਟ ਚਾਹੁੰਦੇ ਹੋ, ਕੁਛ ਹੋਰ ਪੁੱਛਣਾ ਕਰਨਾ ਚਾਹੁੰਦੇ ਹੋ, ਤਾਂ ਉਹ ਵੀ ਮੈਨੂੰ ਕਮੈਂਟ ਕਰਕੇ ਦੱਸੋ। ਅਤੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਆ ਕਰੋ ਜੀ। ਲਾਈਕ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ ਹੈਗੇ। ਤੁਹਾਡਾ ਇੱਕ ਲਾਈਕ ਅਤੇ ਸਬਸਕ੍ਰਾਈਬ ਸਿਰਫ ਸਾਨੂੰ ਇੰਨਾ ਮੋਟੀਵੇਟ ਕਰ ਦਿੰਦਾ ਹੈ ਕਿ ਅਸੀਂ ਅੱਗੇ ਵੀਡੀਓ ਬਣਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।